ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਇਸ ਬਿਹਤਰੀਨ ਜਿਹੇ ਪਲੇਟਫਾਰਮ ਤੇ। ਤਾਂ ਜਿਹੜਾ ਤੁਹਾਨੂੰ ਲੰਬੇ ਸਮੇਂ ਤੋਂ ਇੰਤਜ਼ਾਰ ਸੀ ਭਾਈ, ਉਹ ਦਿਨ ਆ ਗਿਆ ਹੈ। ਉਹ ਦਿਨ ਕੀ ਹੈ? ਤੁਹਾਡਾ 9 ਤਰੀਕ ਨੂੰ ਜਿਹੜੇ ਵੀ ਬੱਚੇ ਲੇਬਰ ਇੰਸਪੈਕਟਰ ਦੀ ਤਿਆਰੀ ਕਰ ਰਹੇ ਸੀ, ਤਾਂ ਉਹਨਾਂ ਦਾ 9 ਤਰੀਕ ਨੂੰ ਪੇਪਰ ਹੈ ਔਰ ਇਹ ਕਨਫਰਮ ਹੋ ਗਿਆ ਕਿਉਂਕਿ ਉਹਨਾਂ ਦੇ ਐਡਮਿਟ ਕਾਰਡ ਆਫੀਸ਼ੀਅਲੀ ਆਊਟ ਹੋ ਚੁੱਕੇ ਆ। ਤੁਸੀਂ PSSSB ਦੀ ਆਫੀਸ਼ੀਅਲ ਸਾਈਟ ਤੇ ਜਾ ਕੇ ਚੈੱਕ ਕਰ ਸਕਦੇ ਹੋ, ਠੀਕ ਹੈ। ਤੁਸੀਂ ਜਾਣਾ ਕਰਨਾ ਕੀ ਹੈ, PSSSB ਦੀ ਆਫੀਸ਼ੀਅਲ ਸਾਈਟ ਤੇ ਗਏ, ਜਦੋਂ ਇਹ ਤੇ ਕਲਿੱਕ ਕਰੋਗੇ, ਦੇਖੋ ਹੁਣੇ ਕੀ ਹੈ, ਸਾਈਟ ਥੋੜੀ ਜਿਹੀ ਬਿਜੀ ਚੱਲ ਰਹੀ ਹੈ ਕਿਉਂਕਿ ਐਡਮਿਟ ਕਾਰਡ ਆਊਟ ਹੋਏ ਹੈ, ਸੋ ਥੋੜਾ ਲੇਟ ਹੋਊਗਾ। ਇੱਥੇ ਪਹਿਲੇ ਤੇ ਹੀ ਕਲਿੱਕ ਕਰ ਦਿਓ, ਇਸ ਤਰੀਕੇ ਨਾਲ ਇਹ ਖੁੱਲ ਜਾਏਗਾ। ਆਹ ਆ ਗਿਆ, ਦੇਖੋ, Admit card written examination post of labour inspector। ਇੱਥੇ ਕਲਿੱਕ ਕਰੋਗੇ ਤਾਂ ਤੁਹਾਡਾ ਉਹ ਐਪਲੀਕੇਸ਼ਨ ਨੰਬਰ ਮੰਗੇਗਾ, ਤੁਹਾਡਾ ਡੇਟ ਆਫ ਬਰਥ ਮੰਗੇਗਾ ਐਂਡ ਤੁਹਾਡਾ ਰਜਿਸਟਰਡ ਮੋਬਾਈਲ ਨੰਬਰ ਮੰਗੇਗਾ, ਠੀਕ ਹੈ। ਸੋ ਸਾਈਟ ਥੋੜੀ ਜਿਹੀ ਬਿਜੀ ਚੱਲ ਰਹੀ ਹੈ, ਠੀਕ ਹੈ। ਹੁਣ ਮੈਂ ਤੁਹਾਨੂੰ ਥੋੜਾ ਜਿਹਾ ਚਲੋ ਇਹਦੇ ਬਾਰੇ ਦੱਸ ਦਿੰਦਾ ਹੈ ਕਿ ਦੇਖੋ, ਪੇਪਰ ਹੈਗਾ ਤੁਹਾਡਾ 9 ਤਰੀਕ ਨੂੰ, ਠੀਕ ਹੈ, ਬਹੁਤਾ ਦਿਨ ਨਹੀਂ ਬਚੇ। ਸੋ ਪੈਨਿਕ ਨਹੀਂ ਹੋਣਾ ਕਿਸੇ ਵੀ ਬੱਚੇ ਨੇ, ਕਿਸੇ ਵੀ ਸਟੂਡੈਂਟ ਨੇ ਪੈਨਿਕ ਨਹੀਂ ਹੋਣਾ। ਬਿਲਕੁਲ ਰਿਲੈਕਸ ਮਾਈਂਡ ਨਾਲ ਕੋਈ ਨਵੀਂ ਚੀਜ਼ ਨਹੀਂ ਪੜ੍ਹਨੀ, ਜੋ ਤੁਸੀਂ ਆਲਰੇਡੀ ਪੜ੍ਹ ਚੁੱਕੇ ਹੋ ਉਸੇ ਦਾ ਰਿਵੀਜ਼ਨ ਕਰਨਾ ਹੈ। ਦੂਜੀ ਗੱਲ, ਤੁਹਾਡੇ ਵੈਨਿਊ ਜਿੱਥੇ ਵੀ ਆਉਣਗੇ, ਤੁਸੀਂ ਪਹਿਲਾਂ ਹੀ ਉੱਥੇ ਪਹੁੰਚੋ ਭਾਈ। ਉਸ ਤੋਂ ਬਾਅਦ ਸਿਰਫ ਆਪਣੇ ਕੋਲੇ ਬਹਾਨੇ ਰਹਿ ਜਾਂਦੇ ਆ, ਆਪਣੇ ਕੋਲੇ ਸਿਰਫ ਰੋਣਾ ਰਹਿ ਜਾਂਦਾ ਹੈ ਕਿ ਅਸੀਂ 2 ਮਿੰਟ ਲੇਟ ਹੋ ਗਏ, ਸਾਨੂੰ ਜਾਣ ਨਹੀਂ ਦਿੱਤਾ। ਤਾਂ ਆਪਾਂ ਇਦਾਂ ਦੇ ਬਹਾਨੇ ਕ੍ਰੀਏਟ ਹੀ ਕਿਉਂ ਕਰੀਏ, ਠੀਕ ਹੈ। ਤਾਂ ਇਹ ਆਪਣੀ ਜ਼ਿੰਮੇਵਾਰੀ ਬਣਦੀ ਹੈ ਹੁਣ ਉੱਥੇ ਟਾਈਮ ਸਿਰ ਪਹੁੰਚਣਾ, ਠੀਕ ਹੈ। ਤਾਂ ਰਿਪੋਰਟਿੰਗ ਟਾਈਮ ਆ ਦੇਖੋ, ਇੱਥੇ ਇਸ ਤਰੀਕੇ ਨਾਲ ਐਪਲੀਕੇਸ਼ਨ ਆ ਜਾਏਗਾ, ਇੱਥੇ ਡੇਟ ਆਫ ਬਰਥ ਆ ਜਾਏਗਾ, ਇਸ ਤਰੀਕੇ ਨਾਲ ਆ ਜਾਏਗਾ। ਫਿਰ ਇੱਕ ਹੋਰ ਇੰਟਰਫੇਸ ਖੁੱਲੇਗਾ, ਠੀਕ ਹੈ। ਉੱਥੇ ਲਿਖਿਆ ਆਏਗਾ ਲੋਗ ਆਊਟ, ਪਰ ਉੱਥੇ ਨੀਲੀ ਲਾਈਨ ਦੇ ਵਿੱਚ ਲਿਖਿਆ ਆਏਗਾ "Click here to download admit card"। ਉੱਥੇ ਐਡਮਿਟ ਕਾਰਡ ਡਾਊਨਲੋਡ ਕਰ ਲਿਓ ਤੁਸੀਂ, ਤੁਹਾਡੇ ਫੋਨ 'ਚ ਸੇਵ ਕਰ ਲਿਓ, ਉਹਨੂੰ ਮੇਲ ਤੇ ਵੀ ਭੇਜ ਲਿਓ ਐਂਡ ਜੋ ਐਡਮਿਟ ਕਾਰਡ ਕਢਾਓ ਤੁਸੀਂ, ਉਹਨਾਂ ਦੀਆਂ ਦੋ ਕਾਪੀਆਂ ਕਢਾ ਲਿਓ, ਠੀਕ ਹੈ। ਐਂਡ ਉਹਦੇ ਵਿੱਚ ਜੋ ਵੀ ਇੰਸਟਰਕਸ਼ਨਸ ਦਿੱਤੀਆਂ ਵੀਆਂ ਹੈ, ਉਹ ਸਾਰੀਆਂ ਬਿਲਕੁਲ ਕੇਅਰਫੁਲੀ ਪੜ੍ਹ ਕੇ ਜਾਣੀਆਂ ਹੈ। ਕਿਸੇ ਵੀ ਬੱਚੇ ਨੇ ਪੇਪਰ ਦੇਣ ਦੇ ਸਮੇਂ ਕੋਈ ਲਾਪਰਵਾਹੀ ਨਹੀਂ ਕਰਨੀ। ਇੱਕ ਦੂਜੀ ਗੱਲ, ਜਦੋਂ ਵੀ ਆਪਾਂ ਪੇਪਰ ਦੇਣ ਜਾਂਦੇ ਆ ਨਾ, ਤਾਂ ਹਫੜਾ ਤਫੜੀ ਬਿਲਕੁਲ ਨਹੀਂ ਕਰਨੀ ਹੁੰਦੀ, ਠੀਕ ਹੈ ਨਾ। ਕਈ ਵਾਰੀ ਛੋਟੀ ਜੀ ਗਲਤੀ ਆਪਾਂ ਨੂੰ ਬਹੁਤ ਵੱਡਾ ਨੁਕਸਾਨ ਪਹੁੰਚਾ ਜਾਂਦੀ ਹੈ, ਠੀਕ ਹੈ। ਸੋ ਇਦਾਂ ਦਾ ਕੋਈ ਕੰਮ ਨਹੀਂ ਕਰਨਾ ਐਂਡ ਬੈਸਟ ਆਫ ਲੱਕ। ਤੁਹਾਡੀ ਤਿਆਰੀ ਬਹੁਤ ਚੰਗੀ ਹੈ, ਆਪਣੇ ਆਪ ਤੇ ਯਕੀਨ ਰੱਖਿਓ, ਠੀਕ ਹੈ। ਦੂਜੀ ਗੱਲ, ਅਗਰ ਕੋਈ ਬੱਚਾ ਆਉਣ ਵਾਲੇ ਹੋਰ ਜਿਹੜੇ ਪੇਪਰ ਹੈ ਉਹਨਾਂ ਦੀ ਤਿਆਰੀ ਕਰਨਾ ਚਾਹੁੰਦਾ ਹੈ, ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦਾ ਹੈ। ਇੱਥੇ ਬਿਲਕੁਲ ਫ੍ਰੀ ਆਫ ਕੋਸਟ ਮਟੀਰੀਅਲ ਪਿਆ ਹੈ। ਦੂਜੀ ਗੱਲ, ਕਈ ਲੇਬਰ ਇੰਸਪੈਕਟਰ ਦਾ ਜਿਹੜਾ ਇਹ ਪੇਪਰ ਆਉਣ ਵਾਲਾ, ਕਈ ਬੱਚੇ ਕਹਿਣਗੇ ਕਿ ਅਸੀਂ ਰਿਵਾਈਜ਼ ਕਿੱਥੋਂ ਕਰੀਏ? ਤਾਂ ਆਪਣੇ ਇਸੇ ਹੀ ਚੈਨਲ ਤੇ PSSSB ਦੇ ਕਰੰਟ ਅਫੇਅਰ ਵੀ ਪਏ ਹੈ, ਤੁਸੀਂ ਇੱਕ ਵਾਰੀ ਉਹਨਾਂ ਤੋਂ ਗੋ ਥਰੂ ਹੋ ਜਾਓ, ਠੀਕ ਹੈ। ਦੂਜਾ, ਸ਼ਾਇਦ ਮੇ ਵੀ ਇੱਕ ਦੋ ਕਲਾਸਾਂ ਹੋਰ ਲਾ ਦਈਏ ਤਾਂ ਕਿ ਤੁਸੀਂ ਸਿਰਫ ਕਲਾਸਾਂ ਨੂੰ ਦੇਖ ਸਕੋ, ਹੁਣ ਬਹੁਤਾ ਮਤਲਬ ਜ਼ਿਆਦਾ ਸਮਾਂ ਨਾ ਖਰਾਬ ਕਰੋ। ਤੀਜਾ, ਤੁਹਾਡੀ Reasoning ਸਟਰੋਂਗ ਹੋਣੀ ਚਾਹੀਦੀ ਹੈ। ਉਹਦੇ ਲਈ ਕੱਲੀ ਕੱਲੀ ਪਲੇਲਿਸਟ ਬਣੀ ਹੋਈ ਹੈ ਜੋ ਸਪੈਸ਼ਲੀ PSSSB ਨੂੰ ਡੈਡੀਕੇਟ ਹੁੰਦੀ ਹੈ ਬੜੀਆ ਐਗਜ਼ਾਮ ਦੇ ਲਈ, ਤਾਂ ਤੁਸੀਂ ਉਹਨੂੰ ਵੀ ਦੇਖ ਸਕਦੇ ਹੋ, ਠੀਕ ਹੈ। ਐਂਡ ਅਗਰ ਕੋਈ ਬੱਚਾ ਮੰਨ ਲਓ ਅਗਲੇ ਆਉਣ ਵਾਲੇ ਪੇਪਰਾਂ ਦੀ ਤਿਆਰੀ ਕਰਨਾ ਚਾਹੁੰਦਾ ਹੈ, ਤਾਂ ਸਾਡਾ ਐਪ ਡਾਊਨਲੋਡ ਕਰ ਸਕਦਾ ਹੈ ਭਾਈ। ਆਹ ਸਾਡਾ ਐਪ ਹੈਗਾ Pratap Academy, ਠੀਕ ਹੈ। ਇਸ ਐਪ ਨੂੰ ਜਦੋਂ ਤੁਸੀਂ ਡਾਊਨਲੋਡ ਕਰ ਲਓਗੇ ਤਾਂ ਤੁਹਾਨੂੰ ਇੱਕ ਕੋਰਸ ਮਿਲੇਗਾ ਪੰਜਾਬ ਸਿਲੈਕਸ਼ਨ ਬੈਚ।
ਉਹ ਆ ਬੈਚ ਹੈਗਾ। ਦੇਖੋ, ਇਸ ਬੈਚ ਦੇ ਵਿੱਚੋਂ ਜਿਹੜਾ ਵੀ ਬੱਚਾ ਪੜਿਆ ਨਾ, ਮੈਂ ਗਾਰੰਟੀ ਨਾਲ ਕਹਿ ਰਿਹਾ ਹਾਂ ਕਿ ਉਸ ਬੱਚੇ ਦਾ ਲੇਬਰ ਇੰਸਪੈਕਟਰ ਦਾ ਐਗਜ਼ਾਮ ਜ਼ਰੂਰ ਕਰੈਕ ਹੋਏਗਾ, ਅਗਰ ਉਹਨੇ ਸਾਡੇ ਜਿਵੇਂ ਅਸੀਂ ਪੜਾਇਆ ਉਵੇਂ ਪੜਿਆ ਐਂਡ ਰਿਵੀਜ਼ਨ ਕੀਤੀ ਹੈ। ਸਿੰਗਲ ਕੁਐਸਚਨ ਵੀ ਉਹਦਾ ਮਿਸ ਨਹੀਂ ਹੋਏਗਾ। ਐਂਡ ਅਗਰ ਆਉਣ ਵਾਲੇ ਐਗਜ਼ਾਮ ਦੀ ਤੁਸੀਂ ਵੀ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਇਸ ਬੈਚ ਨੂੰ ਤੁਸੀਂ ਜੁਆਇਨ ਕਰ ਸਕਦੇ ਹੋ। ਭਾਈ, ਇਹ ਬੈਚ ਉਹ ਹੈ ਜੋ ਤੁਹਾਨੂੰ ਡਿਟੋ ਕੁਐਸਚਨਸ ਮਿਲਣਗੇ ਪੇਪਰ ਦੇ ਵਿੱਚ, ਗਾਰੰਟੀ ਹੈ ਇਸ ਗੱਲ ਦੀ, ਠੀਕ ਹੈ। So best of luck, thank you so much.